ਧੀ ਨੂੰ ਖੁਸ਼ੀ-ਖੁਸ਼ੀ ਮਿਲ ਕੇ ਵਾਪਸ ਆਪਣੇ ਘਰ ਜਾ ਰਹੇ ਪਤੀ ਪਤਨੀ ਨੂੰ ਇਹ ਅੰਦਾਜ਼ਾ ਵੀ ਨਹੀਂ ਹੋਏਗਾ ਕਿ ਉਹਨਾਂ ਦੇ ਨਾਲ ਸੜਕ ਦੇ ਉੱਪਰ ਦਰਦਨਾਕ ਹਾਦਸਾ ਹੋ ਜਾਏਗਾ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਣਗੇ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਕਸਬਾ dinanagar ਤੋਂ, ਜਿੱਥੇ ਕਿ ਐਕਟਿਵਾ ਉੱਤੇ ਸਵਾਰ ਪਤੀ ਪਤਨੀ ਨੂੰ ਅਚਾਨਕ ਤੇਜ਼ ਰਫ਼ਤਾਰ ਕਾਲੇ ਰੰਗ ਦੀ scorpio ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਦੋਵਾਂ ਨੇ ਜਦੋਂ ਸੜਕ ਨੂੰ ਕ੍ਰਾਸ ਕਰਨਾ ਸੀ ਤਾਂ ਇੱਕ scorpio ਨੇ ਦੋਵਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਕਿ ਦੋਵੇਂ ਪਤੀ ਪਤਨੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਧਰ ਮੌਕੇ ਤੇ ਪਹੁੰਚੀ police ਨੇ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਅ, ਰਾਵੀ ਪੈਲੇਸ ਦੇ ਲਾਗੇ ਥਾਣਾ dinanagar ਦੇ ਹਾਈਵੇ ਦੇ ਉੱਤੇ ਇੱਕ accident ਵਾਪਰਿਆ ਵਾ, ਜਿਸ ਦੇ ਵਿੱਚ ਇੱਕ husband wife ਹੈਗੇ ਸੀਗੇ, ਉਹਨਾਂ ਦੀ death ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਇੱਕ ਜਿਹਨਾਂ ਦਾ ਨਾਮ ਕਰਤਾਰ ਚੰਦ ਸਨ of Dattu Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ accident ਇੱਕ scorpio ਗੱਡੀ ਅ, ਜਿਹੜਾ ਪੀਬੀ ਸਤੱਤਰ ਏ ਸੱਤ ਨੌਂ ਅੱਠ ਨੌਂ ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ ਵੈਸੇ ਤਫਤੀਸ਼ ਅਮਲ 'ਚ ਲੈਂਦੇ ਜਾਣਗੇ।
ਸਰ, ਕਿੰਨੀ ਕੁ ਉਮਰ ਦੇ ਸੀਗੇ?
ਮੋਸਟਲੀ ਦੋਵੇਂ ਸੱਤਰ ਪਲੱਸ ਸੀਗੇ।
ਗੱਡੀ ਕਿਹੜੀ ਸਾਈਡ ਤੋਂ ਸਰ ਆ ਰਹੀ ਸੀ?
ਆ ਇਹ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀਗੀ ਤੇ ਪਠਾਨਕੋਟ ਜਾ ਰਹੀ ਸੀਗੀ।
ਹਾਦਸਾ ਵਾਪਰਨ ਦਾ ਕਾਰਨ ਕੀ?
ਇਹ ਤੇ ਹੁਣ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕਿ ਕੀ ਹੈ ਕੀ ਨਹੀਂ ਹੈ।
ਨਹੀਂ, ਇੱਥੇ ਕੱਟ ਬਣਿਆ।
ਹਾਂ, ਡੈਫੀਨਿਟਲੀ ਨੈਸ਼ਨਲ ਹਾਈਵੇ ਨੇ ਕੱਟ ਬਣਾਇਆ ਵਾ, ਯੂ ਟਰਨ ਲਈ ਬਣਾਇਆ ਵਾ। ਹੁਣ ਇਨਵੈਸਟੀਗੇਸ਼ਨ ਕਰਾਂਗੇ, ਬਿਆਨ ਲਵਾਂਗੇ ਕਿਸੇ ਦੇ, ਫਿਰ ਪਤਾ ਲੱਗੇਗਾ ਮੌਕੇ ਤੇ ਕੋਈ ਗਵਾਹ ਮਿਲਦਾ ਤੇ ਉਸ ਤੋਂ ਬਾਅਦ ਡੈਡ ਬੋਡੀਜ਼ ਮੋਰਚਰੀ ਚ ਰਖਵਾਤੀ ਹੈ ਜੀ, ਪੋਸਟਮਾਰਟਮ ਕੱਲ ਕੀਤਾ ਜਾਏਗਾ ਉਹਨਾਂ ਦਾ।
ਕਿੱਥੇ ਨੇ? ਫਰਾਰ ਹੋ ਗਏ ਨੇ ਜੀ ਫਿਰ ਇਹ?
ਡੈਫੀਨਿਟਲੀ ਫਿਲਹਾਲ ਅਹ, ਐਕਸ- ਗੱਡੀ ਵਾਲੀ ਜਿਹੜੀ accident scorpio ਛੱਡ ਕੇ ਡਰਾਈਵਰ ਭੱਜ ਗਿਆ।
ਪਤਾ ਲੱਗਾ ਕਿੰਨੇ ਜਾਣੇ ਸੀਗੇ ਸਵਾਰ?
ਅਜੇ ਕੁਛ ਨਹੀਂ।
ਆ- ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਭ- ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ accident ਹੋ ਗਿਆ, ਜਿਹਦੇ ਮੌਕੇ ਤੇ death ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ ਦਸ ਪੰਦਰਾਂ ਮਿੰਟ ਮੈਂ ਵੀ ਮੌਕੇ ਤੇ ਆ ਗਿਆ ਤੇ ਪਤਾ ਲੱਗਾ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਗੁਰਦਾਸਪੁਰ ਲੈ ਗਏ ਨੇ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਆਪਣੇ ਇਹਨਾਂ ਦਾ ਪਿੰਡ ਹੈਗਾ ਜੀ ਰਾਵਲ ਗਾਬਰੀਆਂ, ਤੇ ਆਪਣੇ ਇਹਨਾਂ ਦੀ ਬੇਟੀ ਇੱਕ ਵਿਆਹੀ ਆ ਝੰਡੇ ਚੱਕ ਦੀ, ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਰੋ ਲੋ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ।
ਕਿਹੜੀ ਗੱਡੀ ਨਾਲ ਹਿੱਟ ਹੋਏ ਨੇ? ਕਿਹੜੀ ਗੱਡੀ ਨਾਲ ਹਿੱਟ ਹੋਏ ਹੈਗੇ?
ਗੱਡੀ ਆ ਮੈਂ ਮੈਂ ਵੀ ਆ scorpio ਗੱਡੀ ਹੈ ਜੀ ਆ ਨੰਬਰ ਹੈ ਜੀ।
Bureau report, Jagbani T V.